ਕਿ ਅਸੀਂ ਵਰਲਡ ਕਲਾਸ ਸੜਕਾਂ ਬਣਾਉਣ ਜਾ ਰਹੇ ਹਾਂ। ਟੋਟਲ ਜਿਹੜੀ ਇਹਦੀ ਕਾਸਟ ਹੈ, ਇੱਕ ਸੌ ਬਾਹਠ ਕਰੋੜ ਆਏਗੀ ਔਰ ਅਗਲੇ ਅੱਠ ਮਹੀਨਿਆਂ ਵਿੱਚ ਇਹ ਜਿਹੜਾ ਪ੍ਰੋਜੈਕਟ ਹੈ, ਇਹ ਕੰਪਲੀਟ ਹੋ ਜਾਏਗਾ। ਜਿਹੜੀ ਪੰਦਰਾਂ ਕਿਲੋਮੀਟਰ ਦਾ ਸਟ੍ਰੈਚ ਹੈ, ਇਹਦੇ 'ਚ ਕੋਈ ਸਵਾ ਕੁ ਪੰਜ ਕਿਲੋਮੀਟਰ ਸਾਈਕਲ ਟਰੈਕ ਵੀ ਹੋਏਗਾ, ਢਾਈ ਸੌ ਦੇ ਕਰੀਬ ਵੈਂਡਿੰਗ ਸਪੇਸਿਸ ਹੋਣਗੀਆਂ, ਚੁਰੰਜਾ ਰੇਨ ਵਾਟਰ ਹਾਰਵੈਸਟਿੰਗ ਪਿਟਸ ਲੱਗਣਗੀਆਂ, ਨਵੇਂ ਪਬਲਿਕ ਟਾਇਲਟਸ ਬਣਨਗੇ, ਛੱਤੀ ਵਾਟਰ ਏਟੀਐਮਸ ਬਣਨਗੇ, ਸੈਂਤੀ ਸੌ ਨਵੇਂ ਦਰਖਤ ਅਸੀਂ ਇਹਦੇ ਵਿੱਚ ਲਗਾਵਾਂਗੇ। ਇਹ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਜਿਹੜੇ ਪੰਜਾਬ ਦੇ ਸ਼ਹਿਰ ਹੈ, ਇਹਨਾਂ ਵਿੱਚ ਅਸੀਂ ਕੀ ਬਦਲਾਵ ਲਿਆ ਰਹੇ ਹਾਂ ਆਉਣ ਵਾਲੇ ਟਾਈਮ 'ਚ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ, ਉਹਨਾਂ ਦੀ ਅਗਵਾਈ ਵਿੱਚ ਔਰ ਉਹਨਾਂ ਦੇ ਗਾਈਡੈਂਸ ਵਿੱਚ ਅਸੀਂ ਸ਼ਹਿਰਾਂ ਵਿੱਚ ਬਹੁਤ ਵੱਡੇ ਉਪਰਾਲੇ ਕਰ ਰਹੇ ਹਾਂ। ਉਹਨਾਂ ਵਿੱਚੋਂ ਇੱਕ ਉਪ- ਉਪਰਾਲਾ ਜਿਹੜਾ ਅਸੀਂ ਚਾਲੂ ਕਰਨ ਜਾ ਰਹੇ ਹਾਂ ਕਿ ਅਸੀਂ ਵਰਲਡ ਕਲਾਸ ਸੜਕਾਂ ਬਣਾਉਣ ਜਾ ਰਹੇ ਹਾਂ। ਇਹ ਤਿੰਨ ਸ਼ਹਿਰਾਂ 'ਚ ਬਣਾਉਣਾ, ਬ- ਸ਼ੁਰੂ ਵਿੱਚ ਬਣਾਉਣ ਜਾ ਰਹੇ ਹਾਂ, ਲੁਧਿਆਣਾ, ਮੋਹਾਲੀ ਤੇ ਅੰਮ੍ਰਿਤਸਰ। ਉਹਦੇ ਬਾਰੇ ਅਸੀਂ ਤੁਹਾਨੂੰ ਦੱਸਾਂਗੇ। ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ, ਸਲਾਈਡਾਂ ਚੱਲ ਰਹੀਆਂ, ਪ੍ਰੈਜੈਂਟੇਸ਼ਨ ਤੁਹਾਨੂੰ ਦੱਸਾਂਗੇ ਔਰ ਨਾਲ ਨਾਲ ਮੈਂ ਤੁਹਾਨੂੰ ਇਹਨਾਂ ਦੇ ਫੀਚਰ ਦੱਸੂੰਗਾ। ਇਹ ਲੁਧਿਆਣੇ ਵਿੱਚ ਦਸ ਕੋਰੀਡੋਰ ਹੈ, ਟੋਟਲ ਲੈਂਥ ਉਹਦੀ ਪੰਦਰਾਂ ਕਿਲੋਮੀਟਰ ਹੈ। ਟੋਟਲ ਜਿਹੜੀ ਇਹਦੀ ਕਾਸਟ ਹੈ, ਇੱਕ ਸੌ ਬਾਹਠ ਕਰੋੜ ਆਏਗੀ। ਜਿਹਨੂੰ ਅਸੀਂ ਇਹ ਕੰਟਰੈਕਟ ਦਵਾਂਗੇ, ਨਾਲ ਉਹਨੂੰ ਐਨੂਅਲ ਮੇਨਟੇਨੈਂਸ ਵੀ ਅਸੀਂ ਦਵਾਂਗੇ ਔਰ ਜਿਹੜੀ ਪੇਮੈਂਟ ਵੀ ਅਸੀਂ ਉਹਨੂੰ ਕਰਨੀ ਹੈ ਕੰਟਰੈਕਟਰ ਨੂੰ, ਜਿਹਨੂੰ ਅਸੀਂ ਇਹ ਕੰਮ ਦਵਾਂਗੇ, ਉਹ ਪੂਰੀ ਪਰਫਾਰਮੈਂਸ ਲਿੰਕਡ ਹੋਏਗੀ। ਕਿੱਦਾਂ ਦਾ ਉਹਨੇ ਕੰਮ ਕਰਨਾ ਹੈ, ਪੂਰੇ ਟਾਈਮ ਵਿੱਚ ਉਹਨੇ ਕੰਮ ਕੀਤਾ ਹੈ, ਨਹੀਂ ਕੀਤਾ, ਕੁਆਲਿਟੀ ਆਫ ਵਰਕ ਠੀਕ ਹੈ, ਉਸ ਹਿਸਾਬ ਨਾਲ ਉਹਨੂੰ ਪੇਮੈਂਟ ਜਾਏਗੀ। ਇਹ ਅਸੀਂ ਹਾਈਬ੍ਰਿਡ ਐਨੂਇਟੀ ਮਾਡਲ ਤੇ ਕਰ ਰਹੇ ਹਾਂ। ਐਨਐਚਏਆਈ ਦੀਆਂ ਸੜਕਾਂ ਵੀ ਇਸ ਮਾਡਲ ਤੇ ਬਣਦੀਆਂ। ਇਹ ਜਿਹੜਾ ਪ੍ਰੋਜੈਕਟ ਹੈ, ਪੀਆਈਡੀਬੀ ਇਹਨੂੰ ਪਾਇਲਟ ਕਰ ਰਿਹਾ along with local government, Punjab Infrastructure Development Board। ਇਹ ਤੁਸੀਂ ਦੇਖ ਰਹੇ ਹੋ ਕਿ ਦੋ ਹਜ਼ਾਰ ਪੱਚੀ ਵਿੱਚ ਅਸੀਂ ਇਹਦੇ ਉੱਤੇ ਪਲੈਨਿੰਗ ਚਾਲੂ ਕੀਤੀ ਸੀ ਪਿਛਲੇ ਸਾਲ। ਕੋਈ ਛੇ ਤੋਂ ਅੱਠ ਮਹੀਨੇ ਇਹਦੇ ਤੇ ਪੂਰੀ ਪਲੈਨਿੰਗ ਹੋਈ, ਕਈ ਤਰ੍ਹਾਂ ਦੀਆਂ ਡਰਾਇੰਗਸ ਬਣੀਆਂ, ਹਰ ਪੱਧਰ ਤੇ ਮੀਟਿੰਗ ਹੋਈ, ਚੇਂਜਸ ਹੋਈਆਂ ਔਰ ਅਗਲੇ ਅੱਠ ਮਹੀਨਿਆਂ ਵਿੱਚ ਇਹ ਜਿਹੜਾ ਪ੍ਰੋਜੈਕਟ ਹੈ, ਇਹ ਕੰਪਲੀਟ ਹੋ ਜਾਏਗਾ। ਜਿਹੜੀ ਪੰਦਰਾਂ ਕਿਲੋਮੀਟਰ ਦਾ ਸਟ੍ਰੈਚ ਹੈ, ਇਹਦੇ 'ਚ ਕੋਈ ਸਵਾ ਕੁ ਪੰਜ ਕਿਲੋਮੀਟਰ ਸਾਈਕਲ ਟਰੈਕ ਵੀ ਹੋਏਗਾ, ਢਾਈ ਸੌ ਦੇ ਕਰੀਬ ਵੈਂਡਿੰਗ ਸਪੇਸਿਸ ਹੋਣਗੀਆਂ, ਚਾਲੀ ਅਸੀਂ ਸ਼ੈਲਟਰ ਬਣਾ ਰਹੇ ਹਾਂ, ਸਨ ਸ਼ੇਡ ਉਹਨਾਂ ਨੂੰ ਕਹਿ ਲਓ ਜਾਂ ਰੇਨ ਸ਼ੈਲਟਰ ਕਹਿ ਲਓ, ਉਹ ਹੋਣਗੇ ਇਹਦੇ ਵਿੱਚ। ਨਵੇਂ ਪਬਲਿਕ ਟਾਇਲਟਸ ਬਣਨਗੇ ਜ਼ਰੂਰਤ ਦੇ ਹਿਸਾਬ ਨਾਲ, ਹਲੇ ਪਲੈਨਿੰਗ 'ਚ ਦਸ ਹੈਗੇ ਆ। ਛੱਤੀ ਵਾਟਰ ਏਟੀਐਮਸ ਬਣਨਗੇ। ਕੋਈ ਵੀ ਜਦੋਂ ਇਹ ਪ੍ਰੋਜੈਕਟ ਪਲਾਨ ਕੀਤਾ ਗਿਆ, ਆਰਕੀਟੈਕਟਸ ਨੂੰ ਕਿਹਾ ਗਿਆ, ਪਲੈਨਰਸ ਨੂੰ ਕਿਹਾ ਗਿਆ, ਇੱਕ ਵੀ ਦਰਖਤ ਕੱਟਣਾ ਨਹੀਂ ਪੈਣਾ ਚਾਹੀਦਾ ਔਰ ਇੱਕ ਵੀ ਦਰਖਤ ਕੱਟਣਾ ਨਹੀਂ ਪੈ ਰਿਹਾ। ਔਰ ਬਲਕਿ ਕੋਈ ਸੈਂਤੀ ਸੌ ਨਵੇਂ ਦਰਖਤ ਅਸੀਂ ਇਹਦੇ ਵਿੱਚ ਲਗਾਵਾਂਗੇ। ਚੁਰੰਜਾ ਰੇਨ ਵਾਟਰ ਹਾਰਵੈਸਟਿੰਗ ਪਿਟਸ ਲੱਗਣਗੀਆਂ। ਬਾਕੀ ਮਲਟੀ ਯੂਟਿਲਿਟੀ ਜ਼ੋਨਸ ਵੀ ਇਹਦੇ ਵਿੱਚ ਜਗ੍ਹਾ ਜਗ੍ਹਾ ਆਉਣਗੀਆਂ। ਇਹਦੇ ਵਿੱਚ ਇੱਕ ਬੜਾ ਧਿਆਨ ਰੱਖਿਆ ਗਿਆ ਕਿ ਇਹ ਜੇ ਜਿਹੜਾ ਪ੍ਰੋਜੈਕਟ ਹੈ, ਇੱਕ ਸੇਫ ਹੋਵੇ, ਐਕਸੀਡੈਂਟਸ ਤੋਂ ਫ੍ਰੀ ਰਹਿਣ, ਅਸੈਸੇਬਲ ਹੋਵੇ, ਕੰਫਰਟੇਬਲ ਹੋਵੇ ਔਰ ਸਸਟੇਨੇਬਲ ਹੋਵੇ। ਐਨਵਾਇਰਮੈਂਟ ਦਾ ਬੜਾ ਧਿਆਨ ਰੱਖਿਆ ਗਿਆ। ਜਿਹੜੀ ਸਟਰੀਟ ਕਲੀਨਿੰਗ ਹੈ, ਰੋਜ਼ ਹੋਣੀ ਹੈ, ਸਟਰੀਟ ਕਲੀਨਲੀਨੈਸ ਸੇਮ ਡੇ, ਕੋਈ ਰੋਜ਼ ਹੋਣਾ ਹੈ ਕੰਮ, ਕੋਈ ਦੋ ਦਿਨਾਂ 'ਚ ਹੋਣਾ ਹੈ, ਕੋਈ ਉਹਨਾਂ ਨੇ ਹਫਤੇ ਬਾਅਦ ਦੇਖਣਾ ਹੈ। ਮਤਲਬ ਇਹ ਪ੍ਰੋਜੈਕਟ ਜਿਸ ਤਰ੍ਹਾਂ ਬਣੇਗਾ, ਜਿਸ ਦਿਨ ਓਪਨਿੰਗ ਹੋਏਗੀ, ਸਾਡਾ ਪੂਰਾ ਇਹ ਪਲਾਨ ਹੈ ਕਿ ਉਸੇ ਤਰ੍ਹਾਂ ਲੱਗੇ ਹਮੇਸ਼ਾ। ਇਹ ਜਿਹੜੇ ਪ੍ਰੋਜੈਕਟ ਹੈ, ਇੱਕ ਸ਼ੇਰਪੁਰ ਚੌਂਕ ਤੋਂ ਲੈ ਕੇ ਜਗਰਾਉਂ ਬ੍ਰਿਜ ਹੈ ਜਿਹੜੀ, ਉਹ ਰੋਡ ਹੈ। ਇਹ ਤੁਸੀਂ ਦੇਖ ਸਕਦੇ ਹੋ ਵੀ ਪਹਿਲਾਂ ਕਿਸ ਤਰ੍ਹਾਂ ਦੀ ਇਸ ਵੇਲੇ ਲੱਗ ਰਹੀ ਹੈ ਔਰ ਬਣਨ ਤੋਂ ਬਾਅਦ ਕਿਸ ਤਰ੍ਹਾਂ ਦੀ ਲੱਗੇਗੀ। ਇਹ ਇੱਕ ਮਾਡਲ ਟਾਊਨ ਦਾ ਹੈਗਾ ਜੀ ਹਿੱਸਾ, ਜਿਹੜੀ ਕਿ ਅਸੀਂ ਰੋਡ ਕਰ ਰਹੇ ਹੈਗੇ ਆ, ਮਾਡਲ ਟਾਊਨ ਰੋਡ। ਇਹਦੇ 'ਚ ਵੀ ਤੁਸੀਂ ਦੇਖ ਸਕਦੇ ਹੋ ਵੀ ਪਹਿਲਾਂ ਔਰ ਬਾਅਦ ਵਿੱਚ ਕਿੰਨਾ ਫਰਕ ਹੋਏਗਾ। ਇਹ ਗਿੱਲ ਕਨਾਲ ਬ੍ਰਿਜ ਹੈ ਜੀ, ਇਹ ਗਿੱਲ ਪਿੰਡ ਦੇ ਕੋਲ, ਉੱਥੇ ਵੀ ਪਹਿਲਾਂ ਔਰ ਬਾਅਦ ਦੇਖ ਸਕਦੇ ਹੋ ਇਹ ਲੁਧਿਆਣੇ ਦੀ ਕਿਸ ਤਰ੍ਹਾਂ ਬਦਲੇਗੀ। ਵਰਲਡ ਕਲਾਸ ਰੋਡਸ ਹੈ। ਤੁਸੀਂ ਯੂਰਪ ਜਾਂਦੇ, ਅਮਰੀਕਾ ਜਾਂਦੇ, ਉੱਥੇ ਇਸ ਤਰ੍ਹਾਂ ਦੀਆਂ ਸੜਕਾਂ ਹੁੰਦੀਆਂ, ਉਹ ਅਸੀਂ ਇਸ ਤਰ੍ਹਾਂ ਦੀਆਂ ਇਹ ਸੜਕਾਂ ਬਣਾ ਦੇਣੀਆਂ।